ਇਸ ਵੇਲੇ ਦੀ ਵੱਡੀ ਖਬਰ, ਪੁਲਿਸ ਦੇ ਐਕਸ਼ਨ ਤੋਂ ਬਾਅਦ ਹੁਣ ਕਿਸਾਨ ਵੀ ਭੜਕ ਗਏ ਨੇ। ਕਿਸਾਨਾਂ ਦੇ ਵੱਲੋਂ ਪੁਲਿਸ ਥਾਣਿਆਂ ਦਾ ਘਿਰਾਓ ਕੀਤਾ ਜਾ ਰਿਹਾ ਹੈ। ਇੱਥੋਂ ਤੱਕ ਕਿ ਪੁਲਿਸ ਦੀ ਗੱਡੀ ਤੱਕ ਘੇਰ ਲਈ ਗਈ ਹੈ। ਕਿਸਾਨਾਂ ਦੇ ਵੱਲੋਂ ਧਰਨਾ ਲਗਾਇਆ ਜਾ ਰਿਹਾ ਹੈ, ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਮਾਨ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਜਿੱਥੇ ਸਵੇਰ ਤੋਂ ਤਸਵੀਰਾਂ ਸਾਹਮਣੇ ਆਈਆਂ ਸੀ, ਤੜਕਸਾਰ ਪੁਲਿਸ ਦੇ ਵੱਲੋਂ ਕਿਸਾਨ ਆਗੂਆਂ ਨੂੰ ਡਿਟੇਨ ਕੀਤਾ ਗਿਆ, ਨਜ਼ਰਬੰਦ ਕੀਤਾ ਗਿਆ, ਕੁਝ ਨੂੰ ਹਿਰਾਸਤ ਤੱਕ ਲੈ ਲਿਆ ਗਿਆ ਤੇ ਹੁਣ ਕਿਸਾਨ ਵੀ ਭੜਕ ਗਏ ਨੇ। ਆਪਣੇ ਸਾਥੀਆਂ ਦੀ ਰਿਹਾਈ ਦੇ ਲਈ ਕਿਸਾਨਾਂ ਦੇ ਵੱਲੋਂ ਹੁਣ ਪੁਲਿਸ ਥਾਣਿਆਂ ਦਾ ਘਿਰਾਓ ਕੀਤਾ ਜਾ ਰਿਹਾ ਹੈ। ਤਿੰਨ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਮੁਕਤਸਰ ਦੇ ਵਿੱਚ, ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਬਰਨਾਲਾ ਦੇ ਵਿੱਚ ਅਤੇ ਖਡੂਰ ਸਾਹਿਬ ਦੇ ਵਿੱਚ ਕਿਸਾਨਾਂ ਦੇ ਵੱਲੋਂ ਪੁਲਿਸ ਥਾਣਿਆਂ ਦਾ ਘਿਰਾਓ ਕੀਤਾ ਗਿਆ ਵਾ। ਜਿੱਥੇ ਬਰਨਾਲਾ ਦੇ ਵਿੱਚ ਪੁਲਿਸ ਦੀ ਗੱਡੀ ਨੂੰ ਘੇਰ ਕੇ ਕਿਸਾਨਾਂ ਦੇ ਵੱਲੋਂ ਧਰਨਾ ਦਿੱਤਾ ਜਾ ਰਿਹਾ, ਪ੍ਰਦਰਸ਼ਨ ਕੀਤਾ ਜਾ ਰਿਹਾ। ਨਾਲ ਦੀ ਨਾਲ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਜੇਕਰ ਤੁਸੀਂ ਸਾਡੇ ਸਾਥੀਆਂ ਨੂੰ ਰਿਹਾ ਨਾ ਕੀਤਾ ਤਾਂ ਇਸੇ ਤਰੀਕੇ ਦੇ ਨਾਲ ਤੁਹਾਡਾ ਵੀ ਘਿਰਾਓ ਕੀਤਾ ਜਾਏਗਾ। ਇਸ ਤੋਂ ਇਲਾਵਾ ਗੱਲ ਕਰ ਲਈ ਜਾਵੇ ਮੁਕਤਸਰ ਦੇ ਵਿੱਚ ਵੀ, ਮੁਕਤਸਰ ਦੇ ਥਾਣੇ ਬਾਹਰ ਪੁਲਿਸ ਦੀ ਪੁਲਿਸ ਦੀ ਹਾਜ਼ਰੀ ਦੇ ਵਿੱਚ ਹੀ ਕਿਸਾਨਾਂ ਦੇ ਵੱਲੋਂ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ। ਤਾਂ ਖਡੂਰ ਸਾਹਿਬ ਦੇ ਵਿੱਚ ਵੀ ਪੁਲਿਸ ਥਾਣੇ ਦੇ ਬਾਹਰ ਕਿਸਾਨ ਨਾਅਰੇਬਾਜ਼ੀ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਦੱਸ ਦਈਏ ਕਿ ਬੀਤੇ ਦਿਨ ਕਿਸਾਨਾਂ ਦੀ ਮੀਟਿੰਗ ਹੋਈ ਸੀ ਭਗਵੰਤ ਮਾਨ ਦੇ ਨਾਲ, ਜੋ ਬੇਸਿੱਟਾ ਰਹੀ ਸੀ ਅਤੇ ਅੱਜ ਕਿਸਾਨਾਂ ਦੇ ਵੱਲੋਂ ਮੀਟਿੰਗ ਕਰਕੇ ਇਹ ਡਿਸਾਈਡ ਕੀਤਾ ਜਾਣਾ ਸੀ ਕਿ ਕੱਲ ਜੋ ਕਿਸਾਨਾਂ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਧਰਨਾ ਦਿੱਤਾ ਜਾਣਾ, ਉਸ ਦੀ ਰਣਨੀਤੀ ਕੀ ਹੋਵੇਗੀ। ਪਰ ਪੁਲਿਸ ਦੇ ਵੱਲੋਂ ਪਹਿਲਾਂ ਹੀ ਐਕਸ਼ਨ ਲੈ ਲਿਆ ਗਿਆ। ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਨਜ਼ਰਬੰਦ ਕੀਤਾ ਗਿਆ। ਕੁਝ ਕਿਸਾਨਾਂ ਨੂੰ ਰਾਤ ਦੇ ਸਮੇਂ ਹੀ ਹਿਰਾਸਤ ਦੇ ਵਿੱਚ ਲੈਣ ਦੇ ਲਈ ਪੁਲਿਸ ਉਹਨਾਂ ਦੇ ਪਿੰਡਾਂ ਦੇ ਵਿੱਚ ਪਹੁੰਚ ਗਈ, ਜਿਸ ਤੋਂ ਬਾਅਦ ਹੁਣ ਕਿਸਾਨਾਂ ਨੇ ਵੀ ਸਾਫ਼ ਤੌਰ ਤੇ ਚੇਤਾਵਨੀ ਦੇ ਦਿੱਤੀ ਹੈ ਕਿ ਜੇਕਰ ਤੁਸੀਂ ਅਜਿਹੀ ਹਰਕਤ ਕਰੋਗੇ ਤਾਂ ਅਸੀਂ ਵੀ ਤੁਹਾਨੂੰ ਆਪਣਾ ਰੂਪ ਦਿਖਾਵਾਂਗੇ। ਅਸੀਂ ਕੋਈ ਨਸ਼ਾ ਤਸਕਰ ਨਹੀਂ ਹੈ, ਅਸੀਂ ਕੋਈ ਗੈਂਗਸਟਰ ਨਹੀਂ ਹੈ ਜਿਨ੍ਹਾਂ ਨੂੰ ਹਿਰਾਸਤ ਦੇ ਵਿੱਚ ਲੈਣ ਲਈ ਤੁਸੀਂ ਸਾਡੇ ਪਿੰਡਾਂ ਦੇ ਵਿੱਚ ਆ ਕੇ, ਸਾਡੇ ਘਰਾਂ ਦੇ ਵਿੱਚ ਆ ਕੇ ਪੂਰੀ ਤਰੀਕੇ ਦੇ ਨਾਲ ਤਲਾਸ਼ੀ ਲੈ ਰਹੇ ਹੋ, ਸਾਨੂੰ ਗ੍ਰਿਫਤਾਰ ਕਰ ਰਹੇ ਹੋ। ਤਾਂ ਕਿਸਾਨਾਂ ਦੇ ਵੱਲੋਂ ਵੀ ਹੁਣ ਸਾਫ਼ ਤੌਰ ਤੇ ਮਾਨ ਸਰਕਾਰ ਨੂੰ ਚੇਤਾਵਨੀ ਦੇ ਦਿੱਤੀ ਗਈ ਹੈ, ਪੰਜਾਬ ਪੁਲਿਸ ਨੂੰ ਚੇਤਾਵਨੀ ਦੇ ਦਿੱਤੀ ਗਈ ਹੈ ਕਿ ਤੁਸੀਂ ਜੇਕਰ ਸਾਡੇ ਸਾਥੀਆਂ ਨੂੰ ਰਿਹਾ ਨਹੀਂ ਕਰੋਗੇ ਤਾਂ ਅਸੀਂ ਵੀ ਤੁਹਾਡਾ ਇਸੇ ਤਰੀਕੇ ਦੇ ਨਾਲ ਘਿਰਾਓ ਕਰਾਂਗੇ। ਤਾਂ ਬਰਨਾਲਾ ਦਾ ਪਿੰਡ ਛੰਨਾ ਹੈ, ਜਿੱਥੇ ਕਿਸਾਨਾਂ ਦੇ ਵੱਲੋਂ ਇਹ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਪਹਿਲਾਂ ਤੁਹਾਨੂੰ ਤਿੰਨ ਤਸਵੀਰਾਂ ਦਿਖਾ ਲੈਂਦੇ ਆ, ਜਿੱਥੇ ਕਿਸ ਤਰੀਕੇ ਦੇ ਨਾਲ ਕਿਸਾਨਾਂ ਦਾ ਇੱਕ ਗੁੱਸਾ ਨਜ਼ਰ ਆ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋ, ਇੱਕ ਤਸਵੀਰ ਬਰਨਾਲਾ ਦੀ ਹੈ, ਇੱਕ ਤਸਵੀਰ ਮੁਕਤਸਰ ਸਾਹਿਬ ਦੀ ਹੈ ਤੇ ਇੱਕ ਤਸਵੀਰ ਖਡੂਰ ਸਾਹਿਬ ਦੀ ਹੈ, ਜਿੱਥੇ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕਿਸਾਨ ਸਾਫ਼ ਤੌਰ ਤੇ ਚੇਤਾਵਨੀ ਦੇ ਰਹੇ ਆ ਕਿ ਜਿਸ ਤਰੀਕੇ ਦੀ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਗਈ, ਇਹ ਸਰਾਸਰ ਗਲਤ ਸੀ ਤੇ ਜੇਕਰ ਤੁਸੀਂ ਸੋਚ ਰਹੇ ਹੋ ਕਿ ਅਜਿਹੀ ਕਾਰਵਾਈ ਕਰਕੇ ਤੁਸੀਂ ਸਾਨੂੰ ਚੰਡੀਗੜ੍ਹ ਜਾਣ ਤੋਂ ਰੋਕ ਸਕਦੇ ਹੋ ਤਾਂ ਇਹ ਭੁਲੇਖਾ ਆਪਣੇ ਦਿਮਾਗ ਦੇ ਵਿੱਚੋਂ ਕੱਢ ਦਿਓ। ਕਿਸਾਨ ਚੰਡੀਗੜ੍ਹ ਜਾਣਗੇ, ਉੱਥੇ ਪੱਕਾ ਮੋਰਚਾ ਲਗਾਣਗੇ। ਜੇਕਰ ਤੁਸੀਂ ਸਾਡੇ ਸਾਥੀਆਂ ਨੂੰ ਰਿਹਾ ਨਹੀਂ ਕਰਦੇ ਤਾਂ ਤੁਹਾਨੂੰ ਵੀ ਸਾਡਾ ਘਿਰਾਓ ਝੇਲਣਾ ਪਏਗਾ, ਇਸ ਤਰੀਕੇ ਦੇ ਨਾਲ ਤੁਹਾਡਾ ਘਿਰਾਓ ਕੀਤਾ ਜਾਏਗਾ। ਤਾਂ ਸਾਫ਼-ਸਾਫ਼ ਚੇਤਾਵਨੀ ਕਿਸਾਨ ਦਿੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਕਿਸਾਨਾਂ ਦਾ ਕੀ ਕੁਝ ਕਹਿਣਾ ਹੈ, ਪਹਿਲਾਂ ਉਹ ਸੁਣ ਲੈਂਦੇ ਹਾਂ।
ਇਹ ਦੂਜੇ ਮੁੱਖ ਮੰਤਰੀਆਂ ਨੂੰ ਵੀ ਲੰਘ ਗਿਆ। ਇਹੋ ਜਿਹੇ ਪਹਿਲਾਂ ਵੀ ਮੁੱਖ ਮੰਤਰੀ ਆਏ ਨੇ ਪੰਜਾਬ ਦੇ, ਉਹਨਾਂ ਨੇ ਕਿਤੇ ਐ ਨਹੀਂ ਕੀਤਾ ਸੀ ਵੀ ਮੀਟਿੰਗ 'ਚ ਉੱਠ ਕੇ ਭੱਜ ਗਏ ਹੁਣ। ਇਹ ਕਿਰਦਾਰ ਨੰਗਾ ਹੋਇਆ aam aadmi party ਦਾ, ਜਿਹੜੀ ਦਿੱਲੀ 'ਚੋਂ ਵੀ ਲੋਕਾਂ ਨੇ ਨਕਾਰੀ ਹੈ ਤੇ ਪੰਜਾਬ ਦੇ ਵਿੱਚ ਕੰਧ ਤੇ ਲਿਖਿਆ ਸਰਕਾਰ ਪੜ੍ਹ ਲੇ। ਜੇ ਲੋਕਾਂ ਨਾਲ ਜ਼ਬਰ ਕਰਨਗੇ, ਜੇ ਲੋਕਾਂ ਤੇ ਲਾਠੀ ਚਾਰਜ ਕਰਨਗੇ, ਤਾਂ ਆਉਣ ਵਾਲੇ ਦਿਨ ਜਿਹੜੇ ਉਹਨਾਂ ਦੀ ਪੁ- ਪੁੱਠੀ ਗਿਣਤੀ ਸ਼ੁਰੂ ਹੋਈ ਹੋਈ ਹੈ aam aadmi party ਦੀ ਤੇ ਪੰਜਾਬ ਦੇ ਮੁੱਖ ਮੰਤਰੀ ਦੀ।
ਤੇ ਜਿਹੜੇ ਅ, ਮ- ਪੁਲਿਸ ਅ, ਟੀ- ਟੀਮਾਂ ਘੇਰੀਆਂ, ਕਿੱਥੋਂ ਟੀਮਾਂ ਨੇ, ਕਿ- ਕਿ- ਕਿੰਨੀਆਂ ਟੀਮਾਂ ਘੇਰੀਆਂ ਹੋਈਆਂ?
ਇਹ ਮਤਲਬ ਧਨੌਲਾ ਥਾਣੇ ਦੇ ਆਪਣਾ ਜਿਹੜੇ ਐਸਐਚਓ ਸਾਹਿਬ ਨੇ ਜਾਂ ਉਹਨਾਂ ਦੀ ਟੀਮ ਹੈ, ਉਹ ਪਿੰਡ ਨੇ ਜਦੋਂ ਪਤਾ ਲੱਗ ਗਿਆ, ਰੌਲਾ ਪੈ ਗਿਆ, ਉਹ ਇਸ ਕਰਕੇ ਸਾਰੇ ਤੜਕੇ ਵੱਡੀ ਪੱਧਰ ਤੇ ਤੜਕੀ ਸਾਰੇ ਲੋਕ ਆ ਗਏ, ਇਸ ਕਰਕੇ ਘਿਰਾਓ ਸ਼ੁਰੂ ਹੋ ਗਿਆ। ਜਾਂ ਦਰਸ਼ਨ ਸਿੰਘ ਭੈਣੀ ਮਹਾਰਾਜ ਸਾਡੇ ਸੀਨੀਅਰ ਮੀਤ ਪ੍ਰਧਾਨ ਨੇ, ਉਹ ਵੀ ਘਰੋਂ ਚੱਕੇ ਨੇ, ਜਾਂ ਸਾਡੇ ਜੱਜ ਸਿੰਘ ਗਹਿਲਾ ਨੇ ਜਿਹੜੇ ਬਲਾਕ ਮਹਿਲ ਕਲਾਂ ਦੇ, ਉਹ ਵੀ ਚੱਕੇ ਨੇ। ਸੋ ਐ ਲਗਾਤਾਰ ਹੋਰ ਵੀ ਪੰਜਾਬ ਦੇ ਵਿੱਚ ਛਾਪੇਮਾਰੀ ਹੋਈ ਹੈ। ਜਿੰਨਾ ਚਿਰ ਆਗੂਆਂ ਨੂੰ ਰਿਹਾ ਨਹੀਂ ਕਰਦੇ, ਓਨਾ ਚਿਰ ਇਹ ਜਿਹੜਾ ਸਾਡਾ ਮੋਰਚਾ ਜ਼ਿਲ੍ਹੇ ਦਾ ਬਣ ਗਿਆ ਫਤਿਹਗੜ੍ਹ ਛੰਨਾ ਦੇ ਵਿੱਚ, ਇਹ ਜਾਰੀ ਰਹੂਗਾ। ਜਿਵੇਂ ਜਿਵੇਂ ਸਾਡੇ ਸੂਬੇ ਦੀ ਸਾਨੂੰ ਦੱਸਣਗੇ ਕਿੱਧਰ ਨੂੰ ਜਾਣਾ, ਕੀ ਕਰਨਾ, ਉਹ ਅਗਲਾ ਪ੍ਰੋਗਰਾਮ ਹੋਊਗਾ। ਇਹ ਮੋਰਚਾ ਹੁਣ ਕੇਰਾਂ ਇੱਥੇ ਚੱਲੂਗਾ।
ਸਾਡੇ ਪਿੰਡ ਜਾਣੀ ਬਲਾਕ ਪ੍ਰਧਾਨ ਬਲੌਰ ਦੇ ਬਾਰ 'ਚ ਦੋ ਗੱਡੀਆਂ ਫੋਰਸ ਦੀਆਂ ਆ ਗਈਆਂ ਤੇ ਉਧਰ ਜ਼ਿਲ੍ਹੇ ਦੇ ਖਜ਼ਾਨਚੀ ਨੇ ਭਗਤ ਸਿੰਘ ਉਹਨਾਂ ਦੇ। ਜਾਣੀ ਉਸ ਤੋਂ ਬਾਅਦ ਸਾਡਾ ਰਾਬਤਾ ਹੋਇਆ। ਰਾਬਤਾ ਹੋ ਕੇ ਜਾਣੀ ਜਦੋਂ ਸਾਨੂੰ ਆਇਆ ਹੋਇਆ ਵੀ ਯਾਰ ਐਡੇ ਅਸੀਂ ਗੈਂਗਸਟਰ ਨਹੀਂ, ਨਾ ਅਸੀਂ ਕੋਈ ਨਸ਼ਾ ਤਸਕਰਾਂ, ਵੀ ਯਾਰ ਆਏ ਇੱਕ ਜਨਤਕ ਆਗੂਆਂ ਦੇ ਰਾਤ ਨੂੰ ਘਰਾਂ ਜਾ ਕੇ ਛਾਪੇਮਾਰੀ ਕਰਨੀ, ਉਸ ਗੱਲ 'ਚੋਂ ਪੂਰੇ ਪਿੰਡ ਨੇ ਫੈਸਲਾ ਕੀਤਾ। ਫੈਸਲਾ ਕਰਕੇ ਜਾਣੀ ਫੋਰਸ ਦਾ ਘਿਰਾਓ ਕੀਤਾ। ਅਸੀਂ ਆਪਦੇ ਭਰਾ ਮੰਨੇ ਨੇ ਚਾਹ ਪਾਣੀ ਵੀ ਪਿਆਇਆ ਉਹਨਾਂ ਨੂੰ, ਰੋਟੀ ਵੀ ਖਵਾ ਖਵਾਵਾਂਗੇ। ਜਾਣੀ ਓਨਾ ਚਿਰ ਘਿਰਾਓ ਰਹੂਗਾ ਜਿੰਨਾ ਚਿਰ ਜਿਹੜੇ ਆਗੂ ਫੜੇ ਆ ਬਰਨਾਲੇ ਜ਼ਿਲ੍ਹੇ ਦੇ, ਉਹ ਬਿਨਾਂ ਸ਼ਰਤ ਰਿਹਾ ਨਹੀਂ ਕੀਤੇ ਜਾ ਰਹੇ।
ਅੱਜ ਪੁਲਿਸ ਨੇ ਘੇਰਾ ਇਸ ਕਰਕੇ ਪਾਇਆ ਕਿਉਂਕਿ ਸੰਯੁਕਤ ਮੋਰਚੇ ਦੀ ਕਾਲ ਦੇ ਉੱਤੇ ਪੰਜ ਮਾਰਚ ਨੂੰ ਪੱਕੇ ਮੋਰਚੇ ਲੱਗਣੇ ਸੀ ਚੰਡੀਗੜ੍ਹ ਦੇ ਵਿੱਚ, ਲੱਗਣਗੇ ਵੀ, ਪਰ ਪੁ- ਪੁਲਿਸ ਨੂੰ, ਇੱਥੋਂ ਦੀ ਸਰਕਾਰ ਨੂੰ ਇਸ ਗੱਲ ਦਾ ਭੁਲੇਖਾ ਸੀ ਵੀ ਇਹਨਾਂ ਦੇ ਜਿਹੜੇ ਆਗੂਆਂ ਨੂੰ ਇਹਨਾਂ ਦੇ ਘਰਾਂ ਦੇ ਵਿੱਚ ਨਜ਼ਰਬੰਦ ਕਰ ਲਈਏ ਜਾਂ ਉਹਨਾਂ ਦੀ ਫੜੋ ਫੜੀ ਕਰ ਲਈਏ ਤਾਂ ਇਹ ਲੋਕ ਡਰ ਜਾਣਗੇ, ਤਾਂ ਇਹ ਘਰੋਂ ਤੋਂ ਬਾਹਰ ਨਹੀਂ ਨਿਕਲਣਗੇ। ਪਰ ਇਹਨਾਂ ਨੂੰ ਇਸ ਭੁਲੇਖਾ ਜਾਣ ਦੀ ਫਤਿਹਗੜ੍ਹ ਛੰਨਾ ਦੇ ਵਿੱਚ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂਆਂ ਨੇ ਕੱਢ ਦਿੱਤਾ, ਕਿਉਂਕਿ ਆਈ ਪੁਲਿਸ ਆ ਜਿਹੜੀ ਗ੍ਰਿਫਤਾਰ ਕਰਨੀ ਸੀ, ਉਹ ਪੁਲਿਸ ਪੁਲਿਸ ਦਾ ਹੀ ਘਿਰਾਓ ਕੀਤਾ ਗਿਆ ਫਤਿਹਗੜ੍ਹ ਛੰਨਾ ਦੇ ਵਿੱਚ। ਤੇ ਜਦੋਂ ਸਾਢੇ ਕੁ ਚਾਰ ਵਜੇ ਇਹਨਾਂ ਨੇ ਹੂਟਰ ਮਾਰ ਕੇ ਲੋਕਾਂ ਦੇ ਘਰਾਂ 'ਚ ਵੜੇ, ਪਰ ਲੋਕਾਂ ਨੇ ਜਦੋਂ ਇਹਨਾਂ ਵੱਡੀ ਪੱਧਰ ਤੇ ਤਾਦਾਦ ਦੇ ਵਿੱਚ ਪਹਿਲਾਂ ਕੱਲੀ ਫਤਿਹਗੜ੍ਹ ਛੰਨਾ ਨੇ ਹੀ ਘਿਰਾਓ ਕੀਤਾ, ਸਮੇਤ ਸਾਡੀਆਂ ਮਾਵਾਂ ਭੈਣਾਂ ਨੇ ਤੇ ਮਜ਼ਦੂਰਾਂ ਨੇ, ਫਿਰ ਨਾਲ ਦੇ ਗੁਆਂਢੀ ਪਿੰਡ ਜਾਣ ਦੀ ਜਿਹੜੇ ਆਗੂ ਨੇ ਉਹ ਦਵਾ ਦਵ ਮੌਕੇ ਦੀ ਕਾਲ ਸੁਣ ਕੇ ਨਾਲ ਦੀ ਨਾਲ ਪਹੁੰਚ ਗਏ ਨੇ। ਇਹ ਸਰਕਾਰ ਨੂੰ ਭੁਲੇਖਾ ਗਾ ਜਿਹੜਾ ਵੀ ਅਸੀਂ ਸ਼ਾਇਦ ਉਹ ਜਿਹੜਾ ਸੰਯੁਕਤ ਮੋਰਚੇ ਦੀ ਕਾਲ ਹੈ ਵੀ ਉਹਨੂੰ ਫੇਲ ਕਰ ਦਿਆਂਗੇ, ਪਰ ਲੋਕ ਇੱਕ ਚੰਡੀਗੜ੍ਹ ਦੀ ਬਜਾਏ ਖਬਰ ਨਹੀਂ ਕਿੰਨੇ ਕੁ ਚੰਡੀਗੜ੍ਹ ਬਣਾ ਦੇਣਗੇ। ਤੇ ਕਈ ਸਾਡੇ ਆਗੂ ਦਰਸ਼ਨ ਭੈਣੀ ਮਹਾਰਾਜ ਵਰਗੇ ਜਾਣ ਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ। ਇਹ ਉਦੋਂ ਤੱਕ ਮੋਰਚਾ ਚੱਲਦਾ ਰਹੂ ਜਦ ਤੱਕ ਸਾਡੇ ਆਗੂ ਰਿਹਾ ਨਹੀਂ ਕੀਤੇ ਜਾਂਦੇ, ਤੇ ਚੰਡੀਗੜ੍ਹ ਹਰ ਹਾਲਤ ਜਾਵਾਂਗੇ।
ਤਾਂ ਤੁਸੀਂ ਸੁਣਿਆ ਕਿਸ ਤਰੀਕੇ ਦੇ ਨਾਲ ਕਿਸਾਨਾਂ ਦਾ ਗੁੱਸਾ ਫਟ ਰਿਹਾ ਹੈ। ਮਾਨ ਸਰਕਾਰ ਦੇ ਖਿਲਾਫ ਸਾਫ਼-ਸਾਫ਼ ਚੇਤਾਵਨੀ ਦੇ ਰਹੇ ਨੇ ਕਿ ਜੇਕਰ ਤੁਸੀਂ ਅਜਿਹੀ ਰਣਨੀਤੀ ਕਰਨੀ ਹੈ, ਜੇਕਰ ਤੁਸੀਂ ਅਜਿਹੀ ਕਾਰਵਾਈ ਕਰਨੀ ਹੈ, ਤਾਂ ਤੁਹਾਨੂੰ ਸਾਡਾ ਵੀ ਵਿਰੋਧ ਪ੍ਰਦਰਸ਼ਨ ਸਹਿਣਾ ਪਏਗਾ। ਜਿਸ ਤਰੀਕੇ ਦੇ ਨਾਲ ਤੁਸੀਂ ਸਾਡੇ ਸਾਥੀਆਂ ਨੂੰ ਦੇਰ ਰਾਤ ਆ ਕੇ ਪੁਲਿਸ ਦੀਆਂ ਗੱਡੀਆਂ ਵਿੱਚ ਪਾ ਕੇ ਲੈ ਗਏ, ਤਾਂ ਇਸੇ ਤਰੀਕੇ ਦੇ ਨਾਲ ਪੁਲਿਸ ਗੱਡੀਆਂ ਦਾ ਘਿਰਾਓ ਅਸੀਂ ਵੀ ਕਰਾਂਗੇ। ਅਸੀਂ ਡਾਂਗਾਂ ਤੋਂ ਡਰਨ ਵਾਲੇ ਨਹੀਂ ਆ। ਅਸੀਂ ਚੰਡੀਗੜ੍ਹ ਜਾ ਕੇ ਉੱਥੇ ਪੱਕਾ ਮੋਰਚਾ ਲਗਾਵਾਂਗੇ। ਕੋਈ ਵੀ ਚੀਜ਼ ਸਾਨੂੰ ਚੰਡੀਗੜ੍ਹ ਜਾਣ ਤੋਂ ਰੋਕ ਨਹੀਂ ਸਕਦੀ। ਤਾਂ ਹੁਣ ਗੁੱਸੇ ਦੇ ਵਿੱਚ ਆ ਕੇ ਕਿਸਾਨ ਵੀ ਐਕਸ਼ਨ ਮੋਡ ਦੇ ਵਿੱਚ ਆ ਗਏ ਨੇ। ਕਿਸਾਨਾਂ ਦੇ ਵੱਲੋਂ ਪੁਲਿਸ ਥਾਣਿਆਂ ਦਾ ਘਿਰਾਓ ਕੀਤਾ ਜਾ ਰਿਹਾ ਹੈ, ਪੁਲਿਸ ਦਾ ਘਿਰਾਓ ਕੀਤਾ ਜਾ ਰਿਹਾ ਅਤੇ ਪੁਲਿਸ ਦੀ ਗੱਡੀ ਨੂੰ ਕਿਸ ਤਰੀਕੇ ਦੇ ਨਾਲ ਕਿਸਾਨ ਘੇਰ ਕੇ ਉੱਥੇ ਧਰਨਾ ਦੇ ਰਹੇ ਨੇ, ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ। ਤਾਂ ਕੱਲ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਤੇ ਸੀਐਮ ਭਗਵੰਤ ਮਾਨ ਦੀ ਮੀਟਿੰਗ ਹੋਈ ਸੀ, ਜਿੱਥੇ ਕਿਸਾਨਾਂ ਨੇ ਬਾਹਰ ਆ ਕੇ ਗੁੱਸੇ ਦੇ ਵਿੱਚ ਕਿਹਾ ਕਿ ਸੀਐਮ ਭਗਵੰਤ ਮਾਨ ਨੇ ਤਾਂ ਸਾਨੂੰ ਮੀਟਿੰਗ ਦੇ ਵਿੱਚ ਡਰਾਇਆ, ਬੇਇੱਜ਼ਤ ਕੀਤਾ ਅਤੇ ਕਿਹਾ ਕਿ ਤੁਹਾਡੇ ਕੋਲ ਜੋ ਹੁੰਦਾ ਤੁਸੀਂ ਕਰ ਲਓ। ਅਜਿਹੀਆਂ ਗੱਲਾਂ ਕਿਸਾਨਾਂ ਨੇ ਬਾਹਰ ਆ ਕੇ ਬਿਆਨ ਦੇ ਤੌਰ ਤੇ ਮੀਡੀਆ ਸਾਹਮਣੇ ਰੱਖਿਆ ਸੀ। ਤੇ ਹੁਣ ਸੀਐਮ ਭਗਵੰਤ ਮਾਨ ਦੇ ਵੱਲੋਂ ਕਿਹਾ ਗਿਆ ਕਿ ਪੰਜਾਬ ਪੁਲਿਸ ਨੂੰ ਕਾਰਵਾਈ ਕਰਨ ਦੇ ਹੁਕਮ ਦਿੱਤੇ ਗਏ ਕਿ ਤੁਸੀਂ ਕਿਸਾਨਾਂ ਨੂੰ ਚੰਡੀਗੜ੍ਹ ਮੋਰਚੇ 'ਚ ਜਾਣ ਤੋਂ ਪਹਿਲਾਂ ਨਜ਼ਰਬੰਦ ਕਰੋ, ਡਿਟੇਨ ਕਰੋ। ਤੇ ਹੁਣ ਜਦੋਂ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਨਜ਼ਰਬੰਦ ਕੀਤਾ ਗਿਆ, ਡਿਟੇਨ ਕੀਤਾ ਗਿਆ, ਤਾਂ ਜੋ ਸਾਥੀ ਕਿਸਾਨ ਨੇ ਉਹਨਾਂ ਦਾ ਗੁੱਸਾ ਵੀ ਫੁੱਟਦਾ ਹੋਇਆ ਨਜ਼ਰ ਆ ਰਿਹਾ ਹੈ। ਕਿਸਾਨ ਭੜਕ ਗਏ ਨੇ, ਅੱਗ ਬਬੂਲਾ ਹੋ ਰਹੇ ਨੇ ਅਤੇ ਕਹਿ ਰਹੇ ਨੇ ਕਿ ਜੇਕਰ ਤੁਸੀਂ ਇੱਦਾਂ ਦੀਆਂ ਨਾਪਾਕ ਹਰਕਤਾਂ ਕਰੋਗੇ, ਸਾਨੂੰ ਚੰਡੀਗੜ੍ਹ ਜਾਣ ਤੋਂ ਰੋਕੋਗੇ, ਤਾਂ ਅਜਿਹਾ ਨਹੀਂ ਹੋਣ ਵਾਲਾ। ਤੁਹਾਨੂੰ ਸਾਡੇ ਸਾਥੀਆਂ ਨੂੰ ਰਿਹਾ ਕਰਨਾ ਪੈਣਾ, ਨਹੀਂ ਤਾਂ ਇਸੇ ਤਰੀਕੇ ਦੇ ਨਾਲ ਸਾਡਾ ਇਹ ਵਿਰੋਧ ਸਹਿਣਾ ਪਵੇਗਾ।
ਭੱਜਣ ਵਾਲੇ ਮੁੱਖ ਮੰਤਰੀ ਭਗਵੰਤ ਮਾਨ ਦਾ ਬੇੜਾ ਹੀ ਗਰਕ।
ਨੇ ਪਹਿਲਾਂ ਸੰਧਵਾਂ ਸਾਹਿਬ ਨੂੰ ਜ਼ੈਡ ਪਲੱਸ ਸੁਰੱਖਿਆ ਦੇ ਦਿੱਤੀ ਸੀ।
ਭਗਵੰਤ ਮਾਨ ਜੀ, ਕਰ ਲਾ ਬੰਦ, ਕਰ ਲਾ ਜ਼ਬਰ। ਅੰਦਰ ਵਾੜ ਕੇ ਰੱਖਿਆ ਜਾ ਸਕਦਾ ਹੁੰਦਾ ਤਾਂ ਔਰੰਗਜ਼ੇਬ ਦੀ ਸਰਕਾਰ ਹੁੰਦੀ। ਤੂੰ ਔਰੰਗਜ਼ੇਬ ਜਿੰਨਾ ਜ਼ਬਰ ਨਹੀਂ ਕਰ ਸਕਦਾ। ਭਲਾ ਜੇ ਤੁਹਾਡਾ ਪਿੰਡ ਤਗੜਾ ਸੀ ਇਹ ਜੇ ਐ ਨਹੀਂ ਵੀ ਇਕੱਲੇ ਫਿਲੌਰ ਦੇ ਘਰੇ ਆਏ ਐ, ਆਪਣੇ ਬਰਨਾਲੇ ਜ਼ਿਲ੍ਹੇ ਦੇ ਜਿੰਨੇ ਆਗੂ ਐ ਸਾਰਿਆਂ ਦੇ ਘਰੀ ਗਏ ਆ ਚਾਰ ਵਜੇ। ਘਰ ਤੋਂ ਹਲਾਣਾ ਸੰਕੇਤ ਕੀ ਦਿੰਦਾ
ਕੀਤੇ ਹੋਏ ਗ੍ਰਿਫਤਾਰ ਰਿਹਾ ਕਰੋ, ਆਗੂ ਰਿਹਾ ਕਰਾ ਕੇ ਰਹਾਂਗੇ।
ਦੀ ਕਾਰਵਾਈ ਤੋਂ ਸੰਕੇਤ ਹੈ। ਆ ਜਿਹੜੇ ਆਉਣ ਵਾਲੇ ਸਮਿਆਂ 'ਚ ਇਹਨਾਂ ਨੇ ਨਵੀਆਂ ਆਰਥਿਕ ਨੀਤੀਆਂ ਲਾਗੂ ਕਰਨੀਆਂ। ਇਵੇਂ ਜਿਵੇਂ ਭਰਾਵੋ ਰਾਜਸਥਾਨ ਦੇ ਵਿੱਚ।
ਇਹਦਾ ਐਸਐਚਓ ਮੁਰਦਾਬਾਦ, ਇਹਦਾ ਐਸਐਸਪੀ ਮੁਰਦਾਬਾਦ। ਹੁਣ ਰੂਪ ਸਿੰਘ ਵਰਵਾ। ਕਿਸਾਨਾਂ ਦਾ ਏਕਾ ਜਿੰਦਾਬਾਦ। ਪੰਜਾਬ ਦਾ ਮੁੱਖ ਮੰਤਰੀ ਦਾ ਬੇੜਾ ਹੀ ਗਰਕਾ। ਕਿਸਾਨਾਂ ਨੂੰ ਥਾਣੇ 'ਚ ਬੰਦ ਕਰਨ ਵਾਲੇ ਮੁੱਖ ਮੰਤਰੀ।